ਸਰ, ਅੱਜ ਮੰਤਰੀ ਮੰਡਲ 'ਚ ਅ, ਫੇਰ ਬਦਲ ਹੋ ਰਿਹਾ, ਤੁਹਾਡੀ ਵੀ ਅ, ਕੈਬਨਿਟ ਮੰਤਰੀ ਬਣਨ ਦੀ ਉਮੀਦਾਂ ਦਿਖਾਈ ਜਾ ਰਹੀਆਂ। ਕੀ ਕਹਿਣਾ ਚਾਹੋਗੇ ਜੀ ਇਹਦੇ ਉੱਪਰ? ਸੰਜੀਵ ਅਰੋੜਾ ਜੀ ਦਾ ਵੀ ਨਾਮ ਹੈ।
ਦੇਖੋ ਜੀ, ਅਹ ਲੋਕਤੰਤਰ ਦੇ ਵਿੱਚ ਤਿੰਨ ਥੰਮ੍ਹ ਹੁੰਦੇ ਆ। ਇੱਕ ਹੁੰਦੀ ਹੈ ਜੁਡੀਸ਼ਰੀ, ਜਿਹਦੇ ਹੈੱਡ ਹੈ ਮਾਨਯੋਗ ਚੀਫ ਜਸਟਿਸ ਸਾਹਿਬ। ਇੱਕ ਹੁੰਦਾ ਐਗਜ਼ੈਕਟਿਵ, ਜਿਹਦੇ ਹੈੱਡ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ। ਇੱਕ ਹੁੰਦੀ ਲੈਜਿਸਲੇਚਰ, ਜਿਹਦਾ ਹੈੱਡ ਹੁੰਦਾ ਸਪੀਕਰ। ਤਾਂ ਮੈਨੂੰ ਤਾਂ ਐਡਾ ਵੱਡਾ ਮਾਣ ਪਹਿਲੇ ਬਖਸ਼ਿਆ ਹੋਇਆ ਤੁਸੀਂ, ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ, ਬਹੁਤ ਸ਼ੁਕਰਗੁਜ਼ਾਰ ਹਾਂ। ਦੇਖੋ, ਪੰਜਾਬ ਸਰਕਾਰ ਦਾ ਤਾਂ ਫੋਕਸ ਹੈ ਕਿ ਕਿਸਾਨੀ ਨੂੰ ਤਕੜੇ ਕਰਨਾ ਹੈ। ਤੁਸੀਂ ਦੇਖੋਗੇ ਕਿ ਪਿਛਲੇ ਸਮੇਂ ਦੇ ਵਿੱਚ ਐਜੂਕੇਸ਼ਨ, ਸਿੱਖਿਆ ਤੇ ਐਗਰੀਕਲਚਰ, ਇਹਦੇ ਤੇ ਐਡਾ ਵੱਡਾ ਫੋਕਸ ਹੈ। ਬਹੁਤ ਵੱਡਾ ਸਾਡੇ ਬਜਟ ਦਾ ਹਿੱਸਾ ਖੇਤੀਬਾੜੀ ਵੱਲ ਜਾਂਦਾ, ਕਿਸਾਨੀ ਵੱਲ ਜਾਂਦਾ। ਔਰ ਸਭ ਤੋਂ ਵੱਡੀ ਜੇ ਬੇਰੁਜ਼ਗਾਰੀ ਦਾ ਇਲਾਜ ਹੈ ਨਾ, ਤਾਂ ਉਹ ਖੇਤੀਬਾੜੀ ਦੇ ਵਿੱਚ ਹੈ। ਬਿਗੇਸਟ ਜੌਬ ਪ੍ਰੋਵਾਈਡਰ ਹੈ ਖੇਤੀਬਾੜੀ। ਸਭ ਤੋਂ ਵੱਧ ਜੇ ਕਿਸੇ ਨੂੰ ਰੁਜ਼ਗਾਰ ਮਿਲਦਾ ਤਾਂ ਉਹ ਖੇਤੀਬਾੜੀ ਤੋਂ ਮਿਲਦਾ। ਇਸੇ 'ਚ ਹੀ ਪੋਟੈਂਸ਼ੀਅਲ ਹੈ। ਸੋ ਜਿੱਥੇ ਆਪਾਂ ਈਜ਼ ਆਫ ਡੂਇੰਗ ਬਿਜ਼ਨਸ ਕਰਦੇ ਆ ਨਾ, ਮੇਰਾ ਖਿਆਲ ਹੈ ਪੰਜਾਬ ਸਰਕਾਰ ਹੁਣ ਈਜ਼ ਆਫ ਡੂਇੰਗ ਐਗਰੀਕਲਚਰ ਵੱਲ ਵਧ ਰਹੀ ਹੈ। ਇਹੀ ਇੱਕ ਵੱਡਾ, ਇਹ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਈਜ਼ ਆਫ ਡੂਇੰਗ ਐਗਰੀਕਲਚਰ ਨੂੰ ਆਪਾਂ ਲਿਆਂਦਾ ਜਾਵੇ, ਉਹਦੇ ਵਿੱਚ ਜਿਹੜੇ ਵੱਧ ਤੋਂ ਵੱਧ ਨਵੀਆਂ ਜਿਹੜੀ ਟੈਕਨੋਲੋਜੀਜ਼ ਵਰਤ ਕੇ ਅਸੀਂ ਖੇਤੀਬਾੜੀ ਨੂੰ ਹੋਰ ਲਾਹੇਵੰਦ ਬਣਾਈਏ।
ਸਰ, ਜਿਹੜਾ ਮਜੀਠੀਆ
ਦੇਖੋ, ਆਪਣੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ
ਨੂੰ ਲੈ ਕੇ ਕੀ ਆਪਣੇ ਸਰਕਾਰ ਵੱਲੋਂ ਕਿਹਾ?
ਦੇਖੋ, ਬਤੌਰ ਸਪੀਕਰ ਮੇਰੀ ਕੁਝ ਲਿਮਿਟੇਸ਼ਨ ਹੁੰਦੀਆਂ, ਸੋ ਇਹਦੇ ਬਾਰੇ ਮੇਰਾ ਖਿਆਲ ਜਾਂ ਤਾਂ ਸਾਡੇ ਹੋਮ ਮਿਨਿਸਟਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਜਿਹੜਾ ਜਿਹਨੂੰ ਇਹ ਇਹਨਾਂ ਘਟਨਾਵਾਂ ਬਾਰੇ ਸਾਰੀ ਜਾਣਕਾਰੀ ਹੋਵੇ, ਉਹ ਇੱਥੇ ਬੋਲੇ ਜ਼ਿਆਦਾ ਚੰਗਾ।
ਸਰ, ਅੱਜ ਮੰਤਰੀ ਮੰਡਲ 'ਚ ਅ, ਫੇਰ ਬਦਲ ਹੋ ਰਿਹਾ, ਤੁਹਾਡੀ ਵੀ ਅ, ਕੈਬਨਿਟ ਮੰਤਰੀ ਬਣਨ ਦੀ ਉਮੀਦਾਂ ਦਿਖਾਈ ਜਾ ਰਹੀਆਂ। ਕੀ ਕਹਿਣਾ ਚਾਹੋਗੇ ਜੀ ਇਹਦੇ ਉੱਪਰ? ਸੰਜੀਵ ਅਰੋੜਾ ਜੀ ਦਾ ਵੀ ਨਾਮ ਹੈ।
ਦੇਖੋ ਜੀ, ਲੋਕਤੰਤਰ ਦੇ ਵਿੱਚ ਤਿੰਨ ਥੰਮ੍ਹ ਹੁੰਦੇ ਆ। ਇੱਕ ਹੁੰਦੀ ਹੈ ਜੁਡੀਸ਼ਰੀ, ਜਿਹਦੇ ਹੈੱਡ ਹੈ ਮਾਨਯੋਗ ਚੀਫ ਜਸਟਿਸ ਸਾਹਿਬ। ਇੱਕ ਹੁੰਦਾ ਐਗਜ਼ੈਕਟਿਵ, ਜਿਹਦੇ ਹੈੱਡ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ। ਇੱਕ ਹੁੰਦੀ ਲੈਜਿਸਲੇਚਰ, ਜਿਹਦਾ ਹੈੱਡ ਹੁੰਦਾ ਸਪੀਕਰ। ਤਾਂ ਮੈਨੂੰ ਤਾਂ ਐਡਾ ਵੱਡਾ ਮਾਣ ਪਹਿਲੇ ਬਖਸ਼ਿਆ ਹੋਇਆ ਤੁਸੀਂ, ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ, ਬਹੁਤ ਸ਼ੁਕਰਗੁਜ਼ਾਰ ਹਾਂ।
ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ ਜੀ, ਮਤਲਬ ਜਿਸ ਤਰ੍ਹਾਂ ਸਮੀਕਰਨ ਬਦਲ ਰਹੇ ਨੇ ਰਾਜਨੀਤੀ ਦੇ, ਤੇ ਤੁਹਾਨੂੰ ਕੀ ਲੱਗਦਾ ਕਿ
ਆਮ ਆਦਮੀ ਪਾਰਟੀ ਦੀਆਂ, ਆਮ ਆਦਮੀ ਲੋਕਾਂ ਦੀਆਂ, ਆਮ ਆਦਮੀ ਦੀਆਂ ਸਮੱਸਿਆਵਾਂ ਨੂੰ ਰਾਜਨੀਤਿਕ ਸਬਜੈਕਟ ਬਣਾਤਾ। ਪਹਿਲਾਂ ਆਮ ਲੋਕਾਂ ਦੀ ਲੋੜਾਂ ਤਾਂ ਕੋਈ ਡਿਸਕਸ਼ਨ ਹੀ ਨਹੀਂ ਹੁੰਦੀ ਸੀ। ਸੇਵਾ ਨੂੰ ਇੱਕ ਸਬਜੈਕਟ ਬਣਾਤਾ, ਸੇਵਾ ਨੂੰ ਇੱਕ ਮੁੱਦਾ ਬਣਾਤਾ, ਤੇ ਜਿਹੜਾ ਵੱਧ ਸੇਵਾ ਕਰ ਲੇਗਾ ਦੁਬਾਰਾ ਆ ਜਾਏਗਾ। ਔਰ ਮੈਨੂੰ ਲੱਗਦਾ ਵੀ ਅਰਵਿੰਦ ਕੇਜਰੀਵਾਲ ਨਾਲੋਂ ਵੱਧ ਆਮ ਲੋਕਾਂ ਦੀਆਂ ਲੋੜਾਂ ਨੂੰ ਐਡਰੈਸ ਕਰਨ ਵਾਲਾ ਹੋਰ ਕੋਈ ਬੰਦਾ ਨਹੀਂ ਹੈ, ਹੋਰ ਕੋਈ ਪਾਰਟੀ ਨਹੀਂ।
ਅਕਸਰ ਵਿਰੋਧੀ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਅਹ, ਦਿੱਲੀ ਦੀ ਰਿਮੋਟ ਕੰਟਰੋਲ ਨਾਲ ਸਰਕਾਰ ਚੱਲਦੀ ਹੈ, ਤੁਹਾਡਾ ਕੀ ਕਹਿਣਾ ਹੈ?
ਮੇਰਾ ਤਾਂ ਕੋਈ ਵਿਰੋਧੀ ਨਹੀਂ ਹੈ ਜੀ। ਸਪੀਕਰ ਦਾ ਕਿਹੜਾ ਵਿਰੋਧੀ ਹੁੰਦਾ ਜੀ?
ਨਹੀਂ, ਸਰਕਾਰ ਦੀ ਗੱਲ ਕਰ, ਤੁਹਾਡੀ ਪਾਰਟੀ ਦੀ ਗੱਲ ਕਰ, ਤੁਹਾਡੀ ਪਾਰਟੀ ਦੀ ਗੱਲ।
ਇਹ ਤਾਂ ਇਹ ਰਾਜਨੀਤਿਕ ਸਵਾਲ ਹੈ ਜੀ, ਕਿਸੇ ਹੋਰ ਨੂੰ ਪੁੱਛ ਲਿਓ।